ਬਿਕਰਮ ਸਿੰਘ Majithia ਨਾਰਾਜ਼ ਨੇ ਔਰ ਇਸ ਵੇਲੇ ਪਾਰਟੀ ਜਿਹੜੀ ਹੈ ਜਾਂ ਖਾਸ ਤੌਰ ਦੇ ਉੱਤੇ ਪਾਰਟੀ ਦਾ ਅੰਦਰੂਨ ਢਾਂਚਾ ਜਿਹੜਾ ਉਹ ਕਿਤੇ ਨਾ ਕਿਤੇ ਕਮਜ਼ੋਰ ਪੈਂਦਾ ਵੀ ਨਜ਼ਰ ਆ ਰਿਹਾ ਹੈ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹਰ ਕੋਈ ਚਾਹੇਗਾ, ਹਰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਚਾਹੇਗੀ ਕਿ ਆਪਣੇ one of the star leaders ਨੂੰ ਵਾਪਸ ਮੋੜ ਲਿਆਂਦਾ ਜਾਵੇ ਜਾਂ ਫਿਰ ਨਾਰਾਜ਼ਗੀ ਦੂਰ ਕਰ ਲਈ ਜਾਵੇ, ਕਿਉਂਕਿ ਜਦੋਂ ਆਉਂਦੇ ਸਮੇਂ ਚੋਣਾਂ ਅੱਗੇ ਦਿਖਦੀਆਂ ਪਈਆਂ ਹੋਣ ਜਾਂ ਫਿਰ ਲੋਕਾਂ ਨੂੰ ਜੋੜਨ ਦੀ ਗੱਲ ਸਾਹਮਣੇ ਦਿਖਦੀ ਹੋਵੇ ਤਾਂ ਉਸ ਸਿਚੁਏਸ਼ਨ ਦੇ ਵਿੱਚ ਇਹੋ ਜਿਹੇ ਵੱਡਾ ਲੀਡਰ ਜਿਹੜਾ ਉਹ ਪਾਰਟੀ ਤੋਂ ਜਾਂ ਪਾਰਟੀ ਦੇ ਅੰਦਰੋਂ ਇੱਕ ਪਾਸੇ ਨੂੰ ਹੋਇਆ ਹੋਵੇ, ਉਹ ਚੰਗਾ ਨਹੀਂ ਮਹਿਸੂਸ ਹੁੰਦਾ। ਬਿਕਰਮ ਸਿੰਘ Majithia ਇੱਕ ਪਾਸੇ ਤਾਂ ਜ਼ਰੂਰ ਹੋਏ ਨੇ, ਪਰ ਅਜੇ ਤੱਕ ਇਹ ਨਹੀਂ ਕਿਹਾ ਜਾ ਸਕਦਾ ਕਿ ਉਹਨਾਂ ਦਾ ਇੱਕ ਪਾਸੇ ਹੋਣਾ ਇਸ ਦੀ ਇੰਟੈਂਸਿਟੀ ਕੀ ਹੈ, ਯਾਨੀ ਕਿ ਕੀ ਉਹ ਪਾਰਟੀ ਤੋਂ ਹੀ ਇੱਕ ਪਾਸੇ ਹੋ ਗਏ ਜਾਂ ਮਹਿਜ਼ ਇੱਕ ਘਰੇਲੂ ਮਸਲਾ ਕੋਈ ਬਣ ਕੇ ਆ ਗਿਆ ਸਾਹਮਣੇ ਜਾਂ ਕੋਈ ਪਰਸਨਲ ਮੈਟਰ ਆ ਗਿਆ ਜਿਹਦੇ ਕਾਰਨ ਬਿਕਰਮ ਸਿੰਘ Majithia ਇੱਕ ਪਾਸੇ ਹੋਏ ਨੇ। ਹਾਲਾਂਕਿ ਉਹਨਾਂ ਨੇ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਸੀ ਉਹ ਬੜਾ ਪ੍ਰੋਫੈਸ਼ਨਲ ਸੀ, ਉਹ ਧਾਰਮਿਕ ਪੱਧਰ ਦੇ ਉੱਤੇ ਗੱਲ ਕਰਦੇ ਨਜ਼ਰ ਆਏ ਸੀ ਔਰ ਉਹਦੇ ਵਿੱਚ ਇੱਥੋਂ ਤੱਕ ਲਿਖਿਆ ਹੋਇਆ ਸੀ ਕਿ ਇਸ ਬਦਲਾਅ ਨੂੰ ਮਨਜ਼ੂਰ ਨਹੀਂ ਕੀਤਾ ਜਾ ਸਕਦਾ ਜਾਂ ਫਿਰ ਉਹ ਇਸ ਤੋਂ ਨਾਖੁਸ਼ ਨੇ, ਕੁਛ ਇੱਦਾਂ ਦੀ ਸਿਚੁਏਸ਼ਨ ਜਿਹੜੀ ਹੈ ਉਹਨਾਂ ਨੇ ਜ਼ਰੂਰ ਉਹਦੇ ਵਿੱਚ ਲਿਖੀ ਸੀ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਬਿਕਰਮ ਸਿੰਘ Majithia ਮੰਨਣਗੇ ਕਿਵੇਂ? ਹਾਲਾਂਕਿ ਵਿਰਸਾ ਸਿੰਘ ਵਲਟੋਹਾ ਇਹ ਗੱਲ ਕਹਿ ਚੁੱਕੇ ਨੇ, ਦਾਅਵਾ ਕਰ ਚੁੱਕੇ ਨੇ ਕਿ ਉਹ ਆਲਰੇਡੀ ਬਿਕਰਮ ਸਿੰਘ Majithia ਨੂੰ ਮਿਲ ਆਏ ਨੇ ਔਰ ਉਹਨਾਂ ਨੇ ਦੋ ਕੁ ਘੰਟੇ ਗੱਲਬਾਤ ਵੀ ਬਿਕਰਮ ਸਿੰਘ Majithia ਦੇ ਨਾਲ ਕੀਤੀ ਹੈ ਉੱਥੇ, ਯਾਨੀ ਕਿ ਨੌ ਤਰੀਕ ਨੂੰ ਇਹ ਮੁਲਾਕਾਤ ਹੋਈ ਹੈ ਤੇ ਉਸ ਤੋਂ ਬਾਅਦ ਦਸ ਤਰੀਕ ਨੂੰ ਬਿਕਰਮ ਸਿੰਘ Majithia ਦੇ ਘਰ ਜਾਂਦੇ ਨੇ ਵਿਰਸਾ ਸਿੰਘ ਵਲਟੋਹਾ ਤੇ ਸਰਦਾਰ ਭੂੰਦੜ, ਹਾਲਾਂਕਿ ਉਦੋਂ ਮੁਲਾਕਾਤ ਨਹੀਂ ਹੁੰਦੀ, ਯਾਨੀ ਕਿ ਇੱਕ ਵਾਰ ਤਾਂ ਵਿਰਸਾ ਸਿੰਘ ਵਲਟੋਹਾ ਮਿਲ ਚੁੱਕੇ ਨੇ। ਹੁਣ ਸਵਾਲ ਇੱਥੇ ਇਹ ਵੀ ਸੀਨੀਅਰ ਪੱਤਰਕਾਰ ਸੁਣ ਚੁੱਕਦੇ ਨੇ ਕਿ ਵਿਰਸਾ ਸਿੰਘ ਵਲਟੋਹਾ ਆਖਰ ਕਿਹੜੇ ਅਧਿਕਾਰ ਦੇ ਆਧਾਰ ਦੇ ਉੱਤੇ ਉੱਥੇ ਗਏ ਨੇ, ਜਾਂ ਤਾਂ ਉਹ ਪਾਰਟੀ ਪੱਧਰ ਤੇ ਗਏ ਨੇ, ਕਿਉਂਕਿ ਜੇ ਵਿਰਸਾ ਸਿੰਘ ਵਲਟੋਹਾ ਸਰਦਾਰ ਭੂੰਦੜ ਨੂੰ ਨਾਲ ਲੈ ਕੇ ਜਾਂਦੇ ਨੇ ਜਾਂ ਸਰਦਾਰ ਭੂੰਦੜ ਵਿਰਸਾ ਸਿੰਘ ਵਲਟੋਹਾ ਨੂੰ ਨਾਲ ਲੈ ਕੇ ਜਾਂਦੇ ਨੇ ਤਾਂ ਫਿਰ ਕੀ ਇਹ ਪਾਰਟੀ ਪੱਧਰ ਦੀ ਗਤੀਵਿਧੀ ਸਮਝੀ ਜਾਵੇ? ਔਰ ਜੇ ਪਾਰਟੀ ਪੱਧਰ ਦੀ ਗਤੀਵਿਧੀ ਸਮਝੀ ਜਾਵੇ ਤਾਂ ਵਿਰਸਾ ਸਿੰਘ ਵਲਟੋਹਾ ਪਾਰਟੀ ਦਾ ਹਿੱਸਾ ਤਾਂ ਹੈ ਨਹੀਂ, ਉਹਨਾਂ ਨੂੰ ਦਸ ਸਾਲ ਵਾਸਤੇ ਇੱਕ ਪਾਸੇ ਕਰ ਦਿੱਤਾ ਗਿਆ ਜਾਂ ਉਹਨਾਂ ਦਾ ਅਸਤੀਫਾ ਕਹਿੰਦੇ ਲੈ ਲਿਆ ਗਿਆ। ਹੁਣ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਤਾਂ ਪਾਰਟੀ ਚੋਂ ਕੱਢਣ ਦਾ ਹੁਕਮ ਸੀਗਾ, ਪਰ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਦਾ ਅਸਤੀਫਾ ਲੈ ਲਿਆ ਗਿਆ, ਯਾਨੀ ਕਿ ਪਾਰਟੀ ਵਿੱਚੋਂ ਵਿਰਸਾ ਸਿੰਘ ਵਲਟੋਹਾ ਬਾਹਰ ਨੇ। ਹੁਣ ਜੇ ਇਹ ਪਾਰਟੀ ਪੱਧਰ ਦੀ ਗਤੀਵਿਧੀ ਹੈ, ਕਿਉਂਕਿ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਉਹਨਾਂ ਨੂੰ ਇਹ ਗੱਲ ਆਖੀ ਸੀ ਕਿ ਜਾ ਕੇ ਬਿਕਰਮ ਸਿੰਘ Majithia ਦੇ ਨਾਲ ਗੱਲਬਾਤ ਕੀਤੀ ਜਾਵੇ, ਮਨਾਇਆ ਜਾਵੇ। ਹੁਣ ਪਾਰਟੀ ਪੱਧਰ ਦੀ ਗਤੀਵਿਧੀ ਹੈ ਤੇ ਫਿਰ ਅਕਾਲੀ ਦਲ ਨੂੰ ਇਹ ਸਪਸ਼ਟ ਕਰਨਾ ਹੋਵੇਗਾ, ਵਿਰਸਾ ਸਿੰਘ ਵਲਟੋਹਾ ਨੂੰ ਇਹ ਸਪਸ਼ਟ ਕਰਨਾ ਪਵੇਗਾ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਜਾਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਜਿਸ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਇੱਕ ਪਾਸੇ ਕਰਨ ਦੀ ਗੱਲ ਕਹੀ ਗਈ ਸੀ, ਉਸ ਹੁਕਮ ਨੂੰ ਵੀ ਕੀ ਮਨਫੀ ਕਰ ਦਿੱਤਾ ਗਿਆ। ਔਰ ਦੂਜੀ ਗੱਲ, ਜੇ ਪਰਸਨਲ ਆਧਾਰ ਦੇ ਉੱਤੇ ਗਏ ਆ, ਜ਼ਾਹਿਰ ਹੈ ਕਿ ਦੋਸਤ ਮਿਲ ਸਕਦੇ ਆ, ਕਿਉਂਕਿ ਵਿਰਸਾ ਸਿੰਘ ਵਲਟੋਹਾ ਬਿਕਰਮ ਸਿੰਘ Majithia ਦੇ ਕਰੀਬੀ ਦੋਸਤ ਮੰਨੇ ਜਾਂਦੇ ਰਹੇ ਆ ਹੁਣ ਤੱਕ, ਔਰ ਜੇ ਉਸ ਆਧਾਰ ਦੇ ਉੱਤੇ ਗਏ ਆ ਫਿਰ ਤਾਂ ਕੋਈ ਐਸੀ ਸਿਚੁਏਸ਼ਨ ਖੈਰ ਨਹੀਂ ਪੈਦਾ ਹੋ ਸਕਦੀ, ਪਰ ਵੇਖਣ ਵਾਲੀ ਗੱਲ ਹੈ ਕਿ ਹੁਣ ਬਿਕਰਮ ਸਿੰਘ Majithia ਮੰਨਣਗੇ ਕਿਵੇਂ। ਹੁਣ ਕਿਤੇ ਨਾ ਕਿਤੇ ਇਹ ਵੀ ਕਨਸੋਹਾਂ ਚੱਲ ਰਹੀਆਂ ਹੈ ਕਿ ਸ਼ਾਇਦ ਹੁਣ ਇਹ ਮਸਲਾ ਉਦੋਂ ਹੀ ਹੱਲ ਹੋਣਾ ਹੈ ਜਦੋਂ ਬਿਕਰਮ ਸਿੰਘ Majithia ਹੁਣਾਂ ਦੀ ਭੈਣ ਯਾਨੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਜਾਣਗੇ, ਜਾਂ ਫਿਰ ਬੀਬਾ ਹਰਸਿਮਰਤ ਕੌਰ ਬਾਦਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਇਕੱਠਿਆਂ ਉੱਥੇ ਜਾਣਗੇ ਤੇ ਬਿਕਰਮ ਸਿੰਘ Majithia ਦੇ ਨਾਲ ਮੁਲਾਕਾਤ ਕਰਨਗੇ, ਗੱਲਬਾਤ ਕਰਨਗੇ, ਕਿਉਂਕਿ ਬਹੁਤ ਸਾਰੇ ਤੱਥ ਜਿਹੜੇ ਨੇ ਉਹ ਇਹ ਵੀ ਦਾਅਵਾ ਕਰਦੇ ਆ ਕਿ ਇਹ ਮਸਲਾ ਕੋਈ ਪੋਲੀਟੀਕਲ ਨਹੀਂ ਹੈ, ਇਹ ਮਸਲਾ ਕੋਈ ਪ੍ਰੋਫੈਸ਼ਨਲ ਨਹੀਂ ਹੈ, ਕੋਈ ਪੰਥਕ ਨਹੀਂ ਹੈ, ਇਹ ਮਸਲਾ ਦਰਅਸਲ ਨਿੱਜੀ ਹੈ। ਤਲਬੀਰ ਸਿੰਘ ਗਿੱਲ ਵੀ ਆਪਣੇ ਵੱਲੋਂ ਕਈ ਦਾਅਵੇ ਕਰ ਚੁੱਕੇ ਆ, ਪਰ ਬਹੁਤ ਤੱਥ ਇਹ ਵੀ ਦਾਅਵਾ ਕਰਦੇ ਆ ਕਿ ਇਹ ਸਾਰਾ ਮਸਲਾ ਪਰਿਵਾਰਕ ਪੱਧਰ ਦਾ ਮਸਲਾ ਹੈਗਾ ਔਰ ਇਹ ਸ਼ਾਇਦ ਪਰਿਵਾਰ ਹੀ ਹੱਲ ਕਰੇਗਾ, ਔਰ ਇਸ ਆਧਾਰ ਦੇ ਉੱਤੇ ਇਹ ਚਰਚਾਵਾਂ ਹੁਣ ਚੱਲਦੀਆਂ ਪਈਆਂ। ਵੇਖਣ ਵਾਲੀ ਗੱਲ ਹੈ ਕਿ ਕੀ ਬੀਬਾ ਹਰਸਿਮਰਤ ਕੌਰ ਬਾਦਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ Majithia ਨੂੰ ਮਨਾਉਣ ਜਾਣਗੇ ਜਾਂ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।